ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਵੀਰੋ? ਕਾਇਮ ਹੋ ਸਾਰੇ? ਟਾਈਮ ਹੋ ਗਿਆ ਵੀਰੇ 6:30। ਆਪਾਂ ਚੱਲੇ ਆਂ ਅੱਜ ਮੋਹਾਲੀ ਦੀ ਗੱਡੀ ਭਰੀ ਹੋਈ ਸੀਗੀ। ਬਹੁਤ ਚਿਰ ਹੋ ਗਿਆ ਯਾਰ ਵਲੌਗ ਨਹੀਂ ਪਾਇਆ ਹੈਗਾ। ਹੁਣ ਅੱਜ ਵਲੌਗ ਪੂਰਾ ਬਣਾਵਾਂਗੇ, ਇਹਨੂੰ ਸ਼ਾਮ ਨੂੰ ਪਾਵਾਂਗੇ। ਹੋਰ ਸੁਣਾਓ, ਸਾਰੇ ਠੀਕ ਆ ਵੀਰੇ? ਸ਼ਾਰਟ ਵੀਡੀਓ ਵੀ ਪਾਉਣ ਦਾ ਯਾਰ ਟਾਈਮ ਨਹੀਂ ਲੱਗਦਾ ਹੈਗਾ, ਨਾ ਲੌਂਗ ਪੈ ਰਹੀ ਆ ਨਾ ਸ਼ਾਰਟ ਪੈ ਰਹੀ ਆ। ਸ਼ਾਰਟ ਵੀ ਇੱਕ ਅੱਧੀ ਪੈ ਰਹੀ ਆ ਬਸ, ਟਾਈਮ ਹੀ ਨਹੀਂ ਲੱਗਦਾ ਹੈਗਾ। ਚਲੋ ਸਵੇਰ ਸਵੇਰ ਦਾ ਟਾਈਮ ਘੈਂਟ ਲੱਗਦਾ ਮੌਸਮ। ਮੋਹਾਲੀ ਚੱਲੇ ਆ, ਚੰਡੀਗੜ੍ਹ ਮੋਹਾਲੀ ਰੋਡ, ਚੰਡੀਗੜ੍ਹ ਵਾਲਾ ਰੋਡ ਤਾਂ। ਸਵੇਰੇ ਸਵੇਰੇ ਦੇਖੋ ਸੂਰਜ ਉੱਗਦਾ ਐ, ਸੂਰਜ ਦੇਖੋ, ਸੂਰਜ ਨਿਕਲਦਾ ਦਰਖਤਾਂ ਦੇ ਉੱਪਰ ਦੇਖੋ, ਐ ਸੂਰਜ ਨਿਕਲਦਾ ਹੁੰਦਾ ਸਵੇਰੇ ਸਵੇਰੇ। ਚੱਲ ਇੰਨਾ ਤਾਂ ਹੈ ਵੀ ਸਵੇਰੇ ਸੂਰਜ ਨਿਕਲਦਾ ਦੇਖ ਲਈਦਾ, ਨਹੀਂ ਤਾਂ ਕਈ ਤਾਂ 12-12 ਵਜੇ ਤੱਕ ਮੰਜੇ ਤੋਂ ਪਏ ਨਹੀਂ ਹਟਦੇ ਹੈਗੇ, ਸੁੱਤ ਉੱਠਦੇ ਹੈਗੇ। ਹੋਰ ਸੁਣਾਓ? ਚਲੋ ਮਿਲਦੇ ਆ ਫਿਰ ਗਾਹਾਂ, ਖਮਾਣੋਂ ਪਾਰ ਕਰਕੇ ਚਾਹ ਪੀਣ ਰੁਕਦੇ ਆ ਉੱਥੇ ਢਾਬੇ ਤੇ, ਉੱਥੇ ਬਣਾਵਾਂਗੇ। ਠੀਕ ਹੈ, ਠੀਕ ਹੈ ਵੀਰ। ਮੈਂ ਵੀ ਆ ਗਈ ਚੰਡੀਗੜ੍ਹ ਯੂਨੀਵਰਸਿਟੀ। ਚੰਡੀਗੜ੍ਹ ਯੂਨੀਵਰਸਿਟੀ ਬਾਈ, ਇਹਦਾ ਵੀ ਇਲਾਕੇ ਨਜ਼ਾਰਾ ਵਾ ਜਿਹੜਾ ਇੱਥੇ ਪੜ੍ਹਦਾ ਹੋਊ। ਚਲੋ ਆਪਣੇ ਤਾਂ ਕਰਮਾਂ 'ਚ ਨਹੀਂ ਨਸੀਬ ਹੋਇਆ ਇੱਥੇ ਆਉਣਾ ਜਾਂ ਪੜ੍ਹਨਾ, ਕਾਲਜ ਆਪਾਂ ਨੂੰ ਨਸੀਬ ਹੀ ਨਹੀਂ ਹੋਇਆ। ਪਰ ਬਈ ਜਿਹੜਾ ਕਾਲਜ ਪੜ੍ਹ ਗਿਆ ਨਾ, ਆਹ ਚੰਡੀਗੜ੍ਹ ਯੂਨੀਵਰਸਿਟੀ ਆ, ਜਿਹੜਾ ਕਾਲਜ ਪੜ੍ਹ ਗਿਆ ਨਾ, ਉਹਦੇ ਜ਼ਿੰਦਗੀ ਕਾਲਜ ਬੰਦੇ ਦੀ ਉੱਤੇ ਹੁੰਦੇ ਆ ਕਾਲਜ 'ਚ। ਠੀਕ ਆ, ਸਕੂਲ ਟਾਈਮ ਜਾਂ ਕਾਲਜ ਟਾਈਮ, ਤਾਂ ਹੀ ਘਰ ਦੇ ਕਹਿੰਦੇ ਹੁੰਦੇ ਆ ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ, ਆਹੀ ਟਾਈਮ ਐਸ਼ ਆ, ਉਹੀ ਟਾਈਮ ਐਸ਼ ਹੁੰਦੀ ਆ। ਮੁੜ ਕੇ ਤਾਂ ਫਿਰ ਦੇਖ ਲਓ ਸਾਰੀ ਜ਼ਿੰਦਗੀ ਕੰਮ ਹੀ ਰਹਿ ਜਾਂਦਾ ਵਾ। ਚਲੋ ਮਿਲਦੇ ਆ ਗਾਹਾਂ ਜਾ ਕੇ ਫਿਰ। ਲੈ ਵੀ ਆਹ ਖਰੜ ਨੂੰ, ਸਿੱਧਾ ਖਰੜ ਨੂੰ ਚਲੇ ਗਿਆ। ਇੱਥੋਂ ਖੱਬੇ ਉਤਰ ਜਾਵੇ ਰੋਪੜ ਨੂੰ ਵੀ ਜਾਂਦਾ। ਹੁਣ ਤਾਂ ਪੁਲ ਬਣ ਗਏ, ਪਤਾ ਹੀ ਨਹੀਂ ਲੱਗਦਾ। ਪਹਿਲਾਂ ਤਾਂ ਖਰੜ ਦਾ ਪਤਾ ਲੱਗਦਾ ਸਾਫ਼, ਹੁਣ ਤਾਂ ਖਰੜ ਦਾ ਪਤਾ ਹੀ ਨਹੀਂ ਲੱਗਦਾ ਵੀ ਖਰੜ ਕਿੱਧਰ ਆ। ਆਹ ਦੇਖੋ ਰੂਪਨਗਰ, ਰੋਪੜ ਹੈਗਾ ਇੱਥੋਂ 28 ਕਿਲੋਮੀਟਰ, ਚੰਡੀਗੜ੍ਹ ਸਿੱਧਾ ਹੀ 16 ਕਿਲੋਮੀਟਰ। ਠੀਕ ਆ, ਆਪਾਂ ਇੱਥੋਂ ਡਰਾਈਵਰ ਹੱਥ ਹੋ ਜਾਣਾ ਪੁਲ ਤੋਂ।
ਜੇ ਖੱਬੇ ਜਾਂਦੇ ਆ ਤਾਂ ਰੋਪੜ ਤੇ ਸੱਜੇ ਆਪਾਂ ਚੰਡੀਗੜ੍ਹ ਮੋਹਾਲੀ। ਵਧੀਆ ਰੋਡ ਬਣਿਆ ਯਾਰ। ਆ ਜਿਹੜਾ ਗਾਂਹ ਪੁਲ ਆਉਂਦਾ, ਇਹ ਪੁਲ ਬਹੁਤ ਵੱਡਾ ਬਈ, ਪੂਰਾ ਇਹਨਾਂ ਨੇ ਉਹੀ ਚੱਕਤਾ ਉੱਪਰ ਜੀ ਸ਼ਹਿਰ ਏ। ਆਹ ਦੇਖ ਲਓ, ਐ ਕਾਰ ਵਾਲੇ ਕਰਦੇ ਆ ਲੈ। ਮੂਹਰੇ ਆ ਕੇ ਹੁਣ ਵੀ ਬ੍ਰੇਕਾਂ ਮਾਰਦੇ, ਚੰਗੀ ਭਲਾ ਪੁਲ ਚੜ੍ਹਦੀ ਗੱਡੀ ਦਾ ਮੋਸ਼ਨ ਤੋੜਤਾ। ਰੋਡ ਤੁਹਾਡੇ ਮੂਹਰੇ ਖਾਲੀ ਪਿਆ, ਹੁਣ ਤੁਸੀਂ ਭਜਾਈ ਜਾਂਦੇ ਹੋ। ਜਦ ਇਹਨਾਂ ਨੇ ਭਜਾਉਣੀ ਆ ਤਾਂ ਉਹੀ ਭਜਾਈ ਜਾਣੀ ਆ ਕਾਰ ਵਾਲੇ ਨੇ, ਜਾਂ ਤੋਰਦੇ ਨਹੀਂ ਨਾ ਫਿਰ ਤੋਰਦੇ ਹੀ ਨਹੀਂ। ਆਹ ਦੇਖ ਲਓ, ਸਾਰਾ ਖਰੜ ਦੇ ਉੱਪਰ ਦੀ ਪੁਲ ਚੱਕਦਾ, ਦੇਖ ਲਓ। ਆਹ ਆਪਾਂ ਮੁੜਨਾ ਹਵਾਈ ਏਅਰਪੋਰਟ ਵਾਲੇ ਰੋਡ ਤੇ ਨੂੰ, ਏਅਰਪੋਰਟ ਵਾਲੇ ਰੋਡ ਤੇ ਬਿਜਲੀ ਘਰ ਆ। ਚਲੋ ਮਿਲਦੇ ਆ ਤੇ ਗਾਂਹ ਮਿਲਦੇ ਆ। ਲੈ ਵੀ ਆਪਾਂ ਏਅਰਪੋਰਟ ਵਾਲੇ ਰੋਡ ਕੰਨੀ ਨੂੰ ਮੁੜ ਗਏ, ਮੋਹਾਲੀ ਏਅਰਪੋਰਟ। ਮੈਂ ਕਿਹਾ ਜੀ ਇੱਥੇ ਬਿਲਡਿੰਗਾਂ ਬਾਹਲੀਆਂ ਉੱਚੀ ਉੱਚੀਆਂ ਨੇ ਬਾਈ, ਪਤਾ ਨਹੀਂ ਕਿਵੇਂ ਰਹਿੰਦੇ ਹੋਣਗੇ ਲੋਕ ਇੱਥੇ। ਸ਼ਹਿਰਾਂ 'ਚ ਹੈ ਤਾਂ ਔਖੇ ਆ ਬਾਈ, ਆਪਾਂ ਪਿੰਡ 'ਚ ਰਹਿੰਦੇ ਆ। ਆਹ ਦੇਖੋ ਮੋਹਾਲੀ ਏਅਰਪੋਰਟ 18 ਕਿਲੋਮੀਟਰ। ਆਪਾਂ ਪਿੰਡ 'ਚ ਰਹਿੰਦੇ ਆ, ਪਿੰਡ 'ਚ ਮਾਹੌਲ ਫਿਰ ਵੀ ਠੀਕ ਆ, ਸ਼ਹਿਰਾਂ 'ਚ ਤਾਂ ਬਾਈ ਔਖਾ ਰਹਿਣਾ। ਪਿੰਡ ਵਾਲਾ ਬੰਦਾ ਸ਼ਹਿਰ 'ਚ ਰਹਿਣਾ। ਚਲੋ ਗਾਹਾਂ ਪੁਲਿਸ ਵਾਲੇ ਆ, ਥੋੜ੍ਹਾ ਜਿਹਾ ਆਪਾਂ ਥੱਲੇ ਨੂੰ ਕਰ ਲਈਏ। ਗਾਹਾਂ ਪੁਲਿਸ ਵਾਲੇ ਸੀਗੇ, ਮੈਂ ਕਿਹਾ ਚੱਲ 2 ਮਿੰਟ ਰੋਕ ਰਹੇ, ਕੀ ਪਤਾ ਇਹਨਾਂ ਦਾ ਹੋਰ ਰੋਕ ਰਹੇ। ਆਹ ਦੇਖੋ ਬਿਲਡਿੰਗਾਂ ਕਿੰਨੀਆਂ ਉੱਚੀ ਉੱਚੀ ਬਿਲਡਿੰਗਾਂ ਦੇਖ ਲਓ। ਇੱਥੇ ਕਿਵੇਂ ਲੋਕ ਰਹਿੰਦੇ ਹੋਣਗੇ ਨਾ, ਇੱਥੇ ਲੋਕ ਕਿਵੇਂ ਰਹਿੰਦੇ ਹੋਣਗੇ ਯਾਰ। ਭੋਰਾ ਭੋਰਾ ਘਰ, ਨਾ ਕੋਈ ਵਿਹੜਾ ਨਾ ਕੋਈ ਕੁਛ। ਆਪਣੇ ਤਾਂ ਵਿਹੜੇ ਤੋਂ ਬਿਨਾਂ ਪਿੰਡਾਂ 'ਚ ਉਹੀ ਨਹੀਂ ਸਰਦਾ ਹੈਗਾ, ਔਖਾ ਵਾ। ਇੱਥੇ ਦੀ ਜ਼ਿੰਦਗੀ ਦਾ ਸ਼ਹਿਰੀ ਹੈ ਤਾਂ ਸ਼ਹਿਰ ਦੇ ਸ਼ਹਿਰ 'ਚ ਹੀ ਰਹਿ, ਸ਼ਹਿਰੀ ਹੈ ਸ਼ਹਿਰ 'ਚ ਹੀ ਰਹਿ ਸਕਦੇ ਆ। ਚਲੋ ਬਸ ਆਪਾਂ ਪਹੁੰਚਣ ਵਾਲੇ ਹੀ ਆ, ਇੱਥੋਂ 4-5 ਕਿਲੋਮੀਟਰ ਰਹਿ ਗਿਆ ਆਪਣਾ ਸਟੋਰ ਜਿੱਥੇ ਮਾਲ ਲਾਉਣਾ। ਚਲੋ ਮਿਲਦੇ ਆ ਫਿਰ ਆਪਾਂ ਗਾਹਾਂ, ਮਿਲਦੇ ਆ ਵਾ ਸਟੋਰ 'ਚ ਪਹੁੰਚ ਕੇ ਮਿਲਦੇ ਆ, ਖੜਾ ਕੇ ਗੱਡੀ ਚਾਹ ਚੂਹ ਪੀਣ ਚੱਲਦੇ ਆ। ਠੀਕ ਆ ਵੀਰ। ਲੈ ਵੀ ਮਿੱਤਰੋ ਪਹੁੰਚ ਗਏ ਆਪਾਂ ਕਰਾਂ ਸਟੋਰ 'ਚ। ਆਹ ਖੜੀ ਆ ਆਪਣੀ ਗੱਡੀ, ਠੀਕ ਆ। ਜਗ੍ਹਾ ਹੀ ਹੈ ਨਹੀਂ ਗੱਡੀ ਲਾਉਣ ਨੂੰ। ਆ ਦੇਖੋ ਇੱਥੇ ਇੱਕ ਵੀ ਟਰਾਂਸਫਾਰਮਰ ਨਹੀਂ ਪਿਆ ਹੁੰਦਾ ਸੀਗਾ, ਫੁੱਲ ਗੱਡੀ ਲਾਉਣ ਨੂੰ ਵਾਧੂ ਜਗ੍ਹਾ ਹੁੰਦੀ ਸੀਗੀ। ਫੁੱਟਪਾਥ ਰੋਡ ਸਾਰੇ ਰੱਖ ਰੱਖ ਪੁਰਾਣੇ ਟਰਾਂਸਫਾਰਮ ਭਰਤੇ। ਉਹ ਯਾਰ ਵਿੱਚ ਫੋਨ ਆ ਗਿਆ ਸੀਗਾ, ਉਹਦੇ ਕਰਕੇ ਕੱਟਿਆ ਗਿਆ। ਆਹ ਦੇਖੋ ਆਪਣੀ ਗੱਡੀ ਭਰੀ ਹੋਈ। ਚਲੋ ਹੁਣ ਚਾਹ ਚੂਹ ਪੀਣ ਚੱਲਦੇ ਹਾਂ। ਆਹ ਸਾਰਾ ਬਿਜਲੀ ਘਰ ਹੀ ਆ, ਬਹੁਤ ਵੱਡਾ ਵਾ ਇਹ, ਬਹੁਤ ਜ਼ਿਆਦਾ ਵੱਡਾ ਬਿਜਲੀ ਘਰ ਆ। ਚਲੋ ਬਾਕੀ ਚਾਹ ਪੀਣ ਚੱਲਦੇ ਆ, ਮਿਲਦੇ ਆ ਫਿਰ। ਉਹ ਵਿੱਚ ਫੋਨ ਆ ਗਿਆ ਸੀ ਤਾਂ ਵੀਡੀਓ ਕੱਟੀ ਗਈ ਸੀ। ਅੱਜ ਬਲੌਗ ਪੂਰਾ ਬਣਾਵਾਂਗੇ ਯਾਰ, ਸਾਰਾ ਬਣਾਵਾਂਗੇ, ਕੋਈ ਚੱਕਰ ਹੀ ਨਹੀਂਗਾ।
ਹਾਂ ਬਈ, ਅੱਜ ਵਲੌਗ ਆਪਾਂ ਸਾਰਾ ਬਣਾਵਾਂਗੇ। ਹੁਣ ਆਪਾਂ ਚੱਲੇ ਆਂ ਚਾਹ ਪੀਣ, ਠੀਕ ਆ, ਚਾਹ ਪੀਣ ਚੱਲੇ ਆਂ। ਅੱਜ ਸਾਡੇ ਪਿੰਡ ਮੇਲਾ ਸੀ ਯਾਰ, ਕੱਲ੍ਹ ਚੌਂਕੀਆਂ ਸੀ, ਅੱਜ ਮੇਲਾ। ਕੱਲ੍ਹ ਖਾਲੀ ਕਰਕੇ ਆਏ, ਗੱਡੀ ਹੈ ਨਹੀਂ ਸੀ ਤਾਂ ਭਰਨੀ ਪੈ ਗਈ। ਤੇ ਅੱਜ ਮੇਲਾ ਵਾ, ਅੱਜ ਇੱਥੇ ਆ ਖਾਲੀ ਕਰਨ ਆਇਆ ਮੋਹਾਲੀ। ਮੇਲਾ ਦੇਖਿਆ ਨਹੀਂ ਗਿਆ ਯਾਰ, ਸਾਰਾ ਲੰਘ ਗਿਆ। ਮੈਨੂੰ ਆਇਆ ਸੀ ਮੈਂ ਚੱਲ ਮੁੰਡੇ ਦਾ ਗੇੜਾ ਕਢਾ ਲਿਆਵਾਂਗੇ, ਉਹਦਾ ਵੀ ਨਹੀਂ ਕਢਾਇਆ ਗਿਆ। ਚਲੋ ਬਾਕੀ ਮਿਲਦੇ ਆ, ਦੇਖਦੇ ਆ ਕਦ ਕੁ ਖਾਲੀ ਹੁੰਦੀ ਆ। ਆਪਾਂ ਚਾਹ ਪੀਣ ਚੱਲੇ ਆ, ਪਹੁੰਚ ਗਏ ਹੁਣ ਆਪਾਂ, ਟੈਨਸ਼ਨ ਫਰੀ ਆ। ਮਿਲਦੇ ਆ ਫਿਰ ਤੁਹਾਨੂੰ। ਲੈ ਵੀ ਮਿੱਤਰੋ, ਹਜੇ ਤਾਂ ਖੜੇ ਹੀ ਆ, ਗੱਡੀ ਖਾਲੀ ਨਹੀਂ ਹੋਈ ਹਜੇ। ਖਾਲੀ ਨਹੀਂ। ਹਾਂ ਵੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਕੱਲ੍ਹ ਯਾਰ ਗੱਡੀ ਖਾਲੀ ਕਰਦੇ ਨਾ ਮੋਹਾਲੀ, ਉੱਥੇ ਗੱਡੀ ਖਾਲੀ ਕਰਕੇ ਨਾਲ ਹੀ ਗੱਡੀ ਆਪਣੀ ਉਹਨਾਂ ਨੇ ਭਰਤੀ। ਉਹ ਜਦ ਗੱਡੀ ਖਾਲੀ ਲੇਟ ਹੋਈ ਤੇ ਫਿਰ ਬਲੌਗ ਬਣਾਉਣਾ ਕੀ ਸੀ, ਹਨੇਰਾ ਹੋ ਗਿਆ। ਫਿਰ ਜਾਨੂੰ ਗੱਡੀ ਲੋਡ ਕਰੀ, ਫਿਰ ਹਨੇਰਾ ਹਨੇਰਾ ਸੀਗਾ। ਤੇ ਮੈਂ ਰਾਤ ਆ ਗਿਆ ਸੀ 10:30 ਵਜੇ ਆ ਗਿਆ ਸੀ ਘਰੇ ਮੈਂ, 10:30 11 ਕੁ ਵਜੇ ਮੈਂ ਘਰੇ ਆ ਗਿਆ ਸੀਗਾ। ਉਸ ਤੋਂ ਬਾਅਦ ਹੁਣ ਮੈਂ ਫੈਕਟਰੀ 'ਚ ਖਾਲੀ ਕਰਨ ਆਇਆ ਵਾਂ ਦੋਰਾਹੇ। ਇੱਥੇ ਖਾਲੀ ਕਰਦੇ ਤੇ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਇਹ ਬਲੌਗ ਦੂਏ ਦਿਨ ਕੰਟੀਨਿਊ ਆ, ਉਹਦੇ ਨਾਲ ਹੀ ਲੱਗੂਗਾ ਬਲੌਗ ਦੇ, ਜਿਹੜਾ ਕੱਲ੍ਹ ਸ਼ੂਟ ਕਰਿਆ ਆਪਾਂ। ਤੇ ਖਾਲੀ ਕਰਦੇ ਸਾਰੇ ਆਪਾਂ ਫਿਰ ਬਲੌਗ ਨੂੰ ਐਂਡ ਕਰਾਂਗੇ ਤੇ ਬਲੌਗ ਫਿਰ ਅਪਲੋਡ ਕਰਾਂਗੇ ਅੱਜ। ਅੱਜ ਹਰ ਹਾਲਤ 'ਚ ਬਲੌਗ ਅਪਲੋਡ ਕਰਨਾ ਹੀ ਕਰਨਾ, ਠੀਕ ਹੈ ਵੀਰੇ। ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਵੀ ਨੋਟੀਫਿਕੇਸ਼ਨ ਆ ਜਾਵੇ, ਠੀਕ ਆ। ਅੱਗੇ ਬਲੌਗ ਬਣਾਵਾਂਗੇ, ਹੁਣ ਗੱਡੀ ਖਾਲੀ ਹੁੰਦੀ ਤੁਹਾਨੂੰ ਵੀਡੀਓ ਦਿਖਾਵਾਂਗੇ, ਠੀਕ ਆ। ਲੈ ਵੀ ਮਿੱਤਰੋ, ਖਾਲੀ ਕਰਕੇ ਮੈਂ ਨਿਕਲਿਆ ਆਇਆ ਉੱਥੋਂ, ਫੇਰ ਬਣਾਉਣੀ ਭੁੱਲ ਗਿਆ ਖਾਲੀ ਦੀ ਯਾਰ, ਭੁੱਲੇ ਜਾਂਦਾ ਯਾਰ ਬਲੌਗ ਬਣਾਉਣਾ, ਦੱਸ ਕੀ ਕਰੀਏ। ਚਲੋ ਆਹ ਤਾਂ ਬਲੌਗ ਵਧੀਆ ਨਹੀਂ ਬਣਿਆ, ਮੈਨੂੰ ਵੀ ਪਤਾ ਵਾ, ਕੋਈ ਨਹੀਂ, ਅੱਗੇ ਵਾਸਤੇ ਯਾਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਹੁਣ ਆਹ ਬਲੌਗ ਪਾਉਣਾ ਪੈਣਾ, ਕੋਈ ਕਈ ਦਿਨ ਹੋ ਗਏ ਬਲੌਗ ਆਇਆ ਨਹੀਂ। ਆਹ ਬਲੌਗ ਪਾ ਦਿੰਦੇ ਅੱਜ ਆਪਾਂ। ਜੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਵੀਰੇ, ਠੀਕ ਆ। ਹੁਣ ਅਗਾਂਹ ਤੋਂ ਜਿਹੜੇ ਬਲੌਗ ਆਉਣਗੇ ਵਧੀਆ ਬਣਾਵਾਂਗੇ ਯਾਰ, ਕੋਈ ਗੱਲ ਨਹੀਂ, ਵਧੀਆ ਐਨ ਪੂਰੇ ਘੈਂਟ।